ਦੂਜੇ ਮਤਾਂ ਦੀਆਂ ਪੁਸਤਕਾਂ ਵਿਦਿਆ ਪੜ੍ਹਣੀ ਗੁਣ ਲੈ ਪਰ ਭਰੋਸਾ ਢਿਰੜ ਗੁਰਬਾਣੀ ਅਕਾਲ ਪੁਰਖ ਤੇ ਰੱਖਣਾ ਗਾ ਜੀ ਕਿ ਆਖੋ ਸਤ ਧਿਆਨ ਦੇਣਾ ਪੰਜਵੇਂ ਪਾਤਸ਼ਾਹ ਹਜ਼ੂਰ ਦੇ ਕੋਲ ਇੱਕ ਕਾਂਸ਼ੀ ਦਾ ਪੰਡਤ ਆਹ ਕਹਿੰਦਾ ਜੀ ਮੇਰਾ ਬੜਾ ਈ ਮਨ ਹੈ ਪੁਰਾਣਾ ਦੀ ਕਥਾ ਸੁਣਾ। ਆ ਫਿਰ ਬੋਲਣ ਲੱਗਾ ਦੂਜੇ ਮਤਾਂ ਦੀਆਂ ਪੁਸਤਕਾਂ ਵਿਦਿਆ ਪੜਨੀ ਪਰpropto ਗੁਰਵਾਣੀ ਕਾਲਪੁਰਬ। ਕਾਂਸੀ ਦਾ ਪੰਡਤ ਗੁਰੂ ਅਰਜਨਦੇਵ ਜੀ ਨੂੰ ਕਹਿੰਦਾ ਜੀ ਮੇਰਾ ਮਨ ਨੇ ਪੁਰਾਣਾ ਦੀ ਕਥਾ ਸੁਣਾਵਾਂ। ਵਾਰਾ ਇਹ ਕਹਿੰਦੇ ਸੁਣਾਓ। ਮਨ ਚ ਆ ਗਿਆ ਚਲ ਵਧੀਆ। ਦਖਸ਼ਣਾ ਵੀ ਮਿਲੇਗੀ। ਦੂਜੀ ਗੱਲ ਕਹਿਣ ਲੱਗਾ ਜੀ ਮੇਰਾ ਦਿਲ ਕਰਦਾ ਰੋਜ਼ ਸੁਣਾਵਾਂ ਮਾਰਾ ਕਹਿੰਦੇ ਰੋਜ਼ ਸੁਣਾਵਾਂ ਉਹਨੇ ਰੋਜ਼ ਪੁਰਾਣਾ ਦੀ ਕਥਾ ਸੁਣਾ ਕਥਾ ਚੱਲ ਰਹੀ ਪਈ ਸੀ ਤੇ ਕਥਾ ਚੱਲਦੀ ਵਿੱਚ ਬਾਬਾ ਭਾਈ ਸ਼ਾਲੋ ਜੀ ਆ ਗਏ ਆਖੋ ਸਾਥ ਵਾਹਿਗੁਰੂ ਬਾਬਾ ਭਾਈ ਸ਼ਾਲੋ ਜੀ ਆ ਗਏ ਗੁਰੂ ਵਰਜਨ ਦੇਵ ਜੀ ਭਾਈ ਛਲੋ ਜੀ ਨੂੰ ਵੇਖ ਕੇ ਕਹਿੰਦੇ ਇਹ ਬੜਾ ਬੜਾ ਪਿਆਰਾ ਪਰਮ ਸਿੱਖ ਹੈਗਾ ਜੀ ਕਿ ਆਪੋ ਸਾਹਿਬ। ਸ਼੍ਰੀ ਵਾਹਿਗੁਰੂ ਇਹ ਮੇਰਾ ਬੜਾ ਪਿਆਰਾ ਪਰਮ ਸਿੱਖ ਹੈ। ਇਹ ਮੇਰਾ ਅਨਨ ਭਗਤ ਹੈ। ਕਿਉਂ ਇਸ ਦਾ ਭਰੋਸਾ ਗੁਰਬਾਣੀ ਸਿਮਰਨ ਅਕਾਲ ਪੁਰਖ ਤੇ اٹਟ ਹੈ ਆਖੋ ਸਤਿ ਵਾਹਿਗੁਰੂ ਇਹਦਾ ਭਰੋਸਾ ਟੁੱਟ ਕਥਾ ਕਰਦੇ ਕਰਦੇ ਪੰਡਤ ਜੀ ਦੇ ਮਨ ਚ ਆ ਗਿਆ ਕਫਾ ਮੈਂ ਸੁਣਾ ਰਿਹਾ ਮੈਨੂੰ ਅਨੰਦ ਨਹੀਂ ਕਿਹਾ ਕਹਦੇ ਹੋ ਗੱਜ ਕੇ ਸਤਿ ਮੈਨੂੰ ਨਹੀਂ ਕਿਹਾ ਅਨੰਦ ਭਗਤ ਪਿਆਰਾ ਗੁਰੂ ਸਾਹਿਬ ਨੇ ਫੁਰਨਾ ਪਛਾਨ ਲਿਆ ਲੀਲਾ ਰਚਾਤੀ ਗੁਰੂ ਅਰਜਨ ਦੇਵ ਜੀ ਨੇ ਲੀਲਾ ਰਚਾਤੀ ਦੋ ਦਿਨ ਬਾਅਦ ਪੋਥੀ ਸਮਾਪਤ ਹੋ ਗਈ ਕਾਂਸੀ ਦੇ ਪੰਡਤ ਜੀ ਕਹਿੰਦੇ ਆ ਗੁਰੂ ਅਰਜਨ ਦੇਵ ਜੀ ਨੂੰ ਮਹਾਰਾਜ ਜੇ ਹੁਕਮ ਹੋਵੇ ਆਪਣੇ ਪੁੱਤਰ ਨੂੰ ਭੇਜ ਕੇ ਅਗਲੀ ਪੋਥੀ ਮੰਗਾ ਲੈ ਕਾਂਸੀ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮੰਗਾ ਲੋ ਹੁਣ ਇਹ ਗੱਲ ਜਿਹੜੀ ਨੇ ਸੁਣ ਨਾ ਲਈਏ ਬਸ ਅੱਜ ਦੇ ਸਬਜੈਕਟ ਇਹ ਕੰਡਿਆਂ ਦੀ ਬਿਲਕੁਲ ਐ ਜਰਾ ਜਿਹਾ ਗਲਤ ਮੈਸੇਜ ਚਲਾ ਗਿਆ ਤੇ ਸਹੀ ਮੈਸੇਜ ਗਿਆ ਤੇ ਕਿਰਪਾ ਨਹੀਂ ਤੇ ਅਸੀਂ ਨਹੀਂ ਕਰੋਗੇ ਆਪਣਾ ਭਰੋਸਾ ਗੁਰਬਾਣੀ ਤੇ ਲੱਗ ਆ ਮਹਾਰਾਜ ਦਰਸ਼ਨਾਂ ਜਾਂਦੇ ਆ ਅਨਨ ਕੌਣ ਐ ਮਾਰੇ ਕਹਿੰਦੇ ਮੰਗਾ ਲੋ ਹੁਣ ਧਿਆਨ ਨਾਲ ਸੁਣਿਓ ਪੁੱਤਰ ਨੂੰ ਭੇਜਣ ਤੋਂ ਪਹਿਲਾਂ ਮੂਰਤ ਕੱਢਿਆ ਕਿਹੜੇ ਟਾਈਮ ਭੇਜਣਾ ਹੈ ਕਿਹੜੀ ਘੜੀ ਕਿੰਨੇ ਮਿੰਟ ਕਿੱਥੇ ਖਰਚਾ ਲਿਆ ਗੁਰੂ ਅਰਜਨ ਦੇਵ ਜੀ ਉਹ ਖਰਚਾ ਲਿਆ ਰਹਾ ਮੂਰਤ ਕੱਢਿਆ ਹੁਣ ਇੱਕ ਗੱਲ ਮੈਂ ਗੋਲ ਮੋਲ ਬੋਲਣੀ ਹੈ। ਉਹ ਲੈ ਨਹੀਂ ਕਰਦਾ। ਉੱਠ ਕੇ ਮੈਨੂੰ ਪੁੱਛ ਸਕਦਾ। ਮੈਂ ਉਹ ਦੇਵਤੇ ਦਾ ਨਾਂ ਨਹੀਂ ਲੈਣਾ। ਇਹਨਾਂ ਹੀ ਕਾਂਗਾ। ਉਹ ਪੰਡਤ ਜੀ ਨੇ ਇੱਕ ਦੇਵ ਦੀ ਪੂਜਾ ਕੀਤੀ ਆਹੋ ਸਤਿ। ਉਹ ਰਤ ਕੱਢਿਆ। ਦक्षिਣਾ ਲਈ ਰਾਧਾ ਘਰਾਇਆ ਲੈਣਾ। ਦੇਵ ਦੀ ਪੂਜਾ ਕੀਤੀ। ਤੇ ਪੁੱਤਰ ਨੂੰ ਤੋਰਿਆ ਕਹਿੰਦੇ ਪੁੱਤਰ ਗੇਟ ਤੋਂ ਬਾਹਰ ਨਿਕਲਿਆ ਇਤਿਹਾਸ ਚ ਲਿਖਿਆ ਜੇ ਖੋਤਾ ਹਣਕ ਪਿਆ ਆ ਕੁਸਾ ਤਰਾ ਉੱਚੀ ਉੱਚੀ ਬੋਲੇ ਪੰਡਤ ਜੀ ਵਾਪਸ ਬੁਲਾਓ ਵਾਪਸ ਬੁਲਾਓ ਪੁੱਤਰ ਨੂੰ ਵਾਪਸ ਬੁਲਾਇਆ ਉਹ ਕੀ ਹੋ ਗਿਆ ਕਹਿੰਦੇ ਜੀ ਖੋਤਾ ਜਾਣਕ ਪਿਆ ਹੁਣ ਕੰਮ ਸਿਰੇ ਨਹੀਂ ਲੱਗਣਾ ਆਖੋ ਸਤਿ ਸ਼੍ਰੀ ਅਕਾਲ ਮੁਸ਼ਕਲਾ ਆ ਗਈ ਗੁਰੂ ਅਰਜਨ ਦੇਵ ਜੀ ਨੂੰ ਸਮਝਾਣਾ ਸੀ ਗੁਰੂ ਅਰਜਨ ਦੇਵ ਜੀ ਨੇ ਦੋ ਸਿੱਖਾਂ ਨੂੰ ਬੁਲਾਇਆ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਤੇ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਸੰਗਲਾ ਦੀਪ ਦੇਖਿਆ ਉਹ ਤਾਂ ਗੁਰੂ ਅਨੰਦ ਸਾਹਿਬ ਦੇ ਚਰਨ ਪਏ ਆ ਕਹਿੰਦੇ ਜੀ ਦੇਖਿਆ ਗੁਰੂ ਅਰਜਨ ਦੇਵ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਸੰਗਲਾ ਦੀਪ ਵਿਖੇ ਉਸ ਰਾਜੇ ਨੂੰ ਪੋਥੀ ਦਿੱਤੀ ਉਹ ਲੈ ਕੇ ਆਓ ਉਹਦੀ ਕਥਾ ਰਹੀ ਮਹਾਰਾਜ ਜੀ ਹੁਕਮਨਾਮਾ ਲਿਖ ਕੇ ਦਿੱਤਾ ਸਾਡਾ ਹੁਕਮਨਾਮਾ ਦਿਖਾਓ ਕਿ ਗੁਰੂ ਨਾਨਕ ਸਾਹਿਬ ਨੇ ਰਾਜੇ ਨੂੰ ਬਚਨ ਕੀਤਾ ਸੀ ਸਾਡਾ ਕੋਈ ਸਿੱਖ ਆਏਗਾ ਸਾਡਾ ਨਾਂ ਲੈ ਕੇ ਮੰਗੇਗਾ ਤੇ ਪੋਥੀ ਦੇ ਦੇਣੀ ਆਖੋ ਸਤਿਨਾਮ ਅਸੀਂ ਅੱਗੇ ਚੱਲੇ ਆ ਤੁਸੀਂ ਰੱਖੋ ਵਾਹਿਗੁਰੂ ਵਾਹਿ ਏ ਲੈ ਕੇ ਆਓ ਵਾਹਿਗੁਰੂ ਵਾਹਿ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਅੱਜ ਦਾ ਬਚਨ ਹੈ ਜੀ ਅਰਦਾਸ ਕਰਕੇ ਚੱਲ ਪਏ ਆਖੋ ਸਤਿਨਾਮ ਗੁਰੂ ਅਰਜਨ ਦੇਵ ਜੀ ਪੰਡਤ ਜੀ ਨੂੰ ਕਹਿੰਦੇ ਪੰਡਤ ਜੀ ਦੇਖਿਆ ਜੇ ਸਾਡੇ ਸਿੱਖਾਂ ਨੇ ਨਾ ਮਹੂਰਤ ਕੱਢਿਆ ਨਾ ਫੇਤਵਾਰ ਵੇਖੀ ਹੈ ਔਰ ਇੱਥੋਂ ਤੱਕ ਕੇ ਖਰਚਾ ਵੀ ਨਹੀਂ ਲਿਆ ਸਾਡੇ ਕੋ ਕੱਝ ਕੇ ਆਖੋ ਸਤਿਨਾਮ ਇਹਨਾਂ ਦੋਵਾਂ ਸਿੱਖਾਂ ਦੇ ਮਨ 'ਚ ਐਡਾ ਤਕੜਾ ਭਰੋਸਾ ਹੈ ਐਡਾ ਤਕੜਾ ਸਦਕਾ ਕਿ ਜਿਹੜਾ ਸਾਨੂੰ ਭੇਜ ਰਿਹਾ ਹੈ ਖਰਚੇ ਦਾ ਪ੍ਰਬੰਧ ਵੀ ਰਾਜ ਉਹ ਆਪੇ ਵਿੱਦ ਬਣਾ ਦੇਣਾ ਗੁਰੂ ਅਰਜਨ ਦੇਵ ਜੀ ਕਹਿੰਦੇ ਜਿਨ੍ਹਾਂ ਦਾ ਇੰਜ ਭਰੋਸਾ ਗੁਰਬਾਣੀ ਕਾਲ ਪੁਰਖ ਤੇ ਹੋਵੇ ਉਹ ਮੇਰੇ ਅਨਨ ਭਗਤ ਨੇ ਗੱਜ ਕੇ ਆਪ ਕੋ ਸਾਥ ਤੁਹਾਡੇ ਮਨ 'ਚ ਫੁਰਨਾ ਬਣਿਆ ਇੱਕ ਦੇਵ ਦੀ ਪੂਜਾ ਕਰਕੇ ਤੁਸੀਂ ਪੁੱਤਰ ਨੂੰ ਭੇਜਦੇ ਹੋ ਤੇ ਜੇ ਖੋਤਾ ਹਣਕ ਪੈਂਦਾ ਤੇ ਤੁਸੀਂ ਕਹਿੰਦੇ ਹੋ ਵੀ ਤਮ ਅਬਸੈਟ ਹੋ ਜਾਏਗਾ ਇਹਦਾ ਮਤਲਬ ਫਿਰ ਉਹ ਖੋਤਾ ਵੱਡਾ ਹੋ ਗਿਆ ਗੱਜ ਕੇ ਆਖੋ ਸਾਹਿਬ ਅੰਦਰਲੀ ਵਸਾ ਆਹ ਭਾਈ ਪੈੜਾ ਭਾਈ ਮੋਖ ਨੇ ਨਾ ਮੂਰਤ ਕੱਢਿਆ ਨਾ ਥੇ ਦਵਾਰ ਵੇਖੀਏ ਗੁਰੂ ਨਾਨਕ ਦੇ ਭਰੋਸੇ ਤੇ ਤੁਰ ਪਏ ਨੇ ਖਰਚਾ ਵੀ ਨਹੀਂ ਲਿਆ ਗੱਜ ਕੇ ਆਖੋ ਸਾਹਿਬ ਇਹ ਬੜੀ ਵੱਡੀ ਗੱਲ ਹੁੰਦੀ ਛੋਟੀ ਨਹੀਂ ਤੁਸੀਂ ਅੱਗੇ ਵਜਨ ਸੁਣਿਆ ਹੋਇਆ ਹੈ ਬਾਬਾ ਕੁੰਦਨ ਸਿੰਘ ਜੀ ਨੇ ਬਾਬਾ ਸੂਦੇਵ ਸਿੰਘ ਜੀ ਜਿਹੜੇ ਇਸ ਵੇਲੇ ਪੁੱਛੋ ਸਭ ਮੁਖ ਸੇਵਾਦਾਰ ਉਦੋਂ ਬਾਬਾ ਕੁੰਦਨ ਸਿੰਘ ਜੀ ਦੀ ਸੇਵਾ ਹੀ ਸੀ ਆਪਣੇ ਕਮਰੇਜ ਬੁਲਾਇਆ ਤੇ ਕਮਰੇਜ ਬੁਲਾ ਕੇ ਕਹਿੰਦੇ ਆ ਮਦਰਾਸ ਜਾਣਾ ਤੇ ਉੱਥੇ ਗੁਰਦੁਆਰਾ ਬਣਾਉਣਾ ਕਾਜੀ ਕੇ ਆਖੋ ਸਾਚਾ ਮਦਰਾਸ ਜਾਣਾ ਮਦਰਾਸ ਹੀ ਹੈ ਮਦਰਾਸ ਹੀ ਹੈ ਰਮੇਸ਼ਵਰ ਮਦਰਾਸ ਹੀ ਹੈ ਜੀ ਤੇ ਏਗੋ ਬਾਬਾ ਕੋਲਾਂ ਨੇ ਨਹੀਂ ਕਹਿੰਦੇ ਵੀ ਬਸ ਬਾਹਰ ਖੜੀ ਹੈ ਵਿੱਚ 15-20 ਮਿਸਤਰੀ ਮਜ਼ਦੂਰ ਬੈਠੇ ਆ ਤੇ ਮਦਰਾਸ ਰਮੇਸ਼ਵਰ ਜਾਣਾ ਤੇ ਗੁਰਦੁਆਰਾ ਬਣਾਉਣਾ ਹੈ ਆਉਂ ਪ੍ਰਸ਼ਾਦ ਦਿੱਤਾ ਤੇ ਕਹਿੰਦੇ ਚਾਲੇ ਪਾ ਦੇ ਤੇ ਬਾਬਾ ਸੁਦੇਸ਼ ਸਿੰਘ ਸਟੇਜ ਤੋਂ ਸੁਣਾਦੇ ਕਹਿੰਦੇ ਮੈਂ ਆਖਿਆ ਵੀ ਮੇਰੀ ਜੇਬ 'ਚ ਸਾਰਾ 1700 ਰੁਪਈਆ ਹੈ ਕੱਜ ਕੇ ਆਖੋ ਸਤਨਾ ਮੇਰੀ ਜੇਬ 'ਚ 1700 ਰੁਪਈਆ ਹੈ ਮੈਨੂੰ ਭੇਜਣ ਦੇ ਆ ਬੱਸ ਵਿੱਚ ਤੇ 1700 ਦਾ ਪੈਟਰੋਲ ਗੋਬਿੰਦਗੜ ਮੰਡੀ ਤੱਕ ਹੀ ਲੱਗ ਜਾਣਾ ਕੱਜ ਕੇ ਆਖੋ ਸਤਨਾ ਹੈ ਜੀ ਉਹ ਕਿੱਥੇ ਮਧਰਾ ਪट्रोल ਕਿੰਨੇ ਪਵਾਣਾ ਬਸ ਜਿਹੜਾ ਅਜ ਖਰਾਬ ਹੋ ਗਈ ਉਹ ਠੀਕ ਕਿਨੇ ਕਰਾਣੀ ਹੈ ਉਥੇ ਗੁਰਦੁਆਰਾ ਬਣਨਾ ਹੈ ਲੱਖਾਂ ਦੇ ਹਿਸਾਬ ਨਾਲ ਪੈਸੇ ਪਰ ਇੱਕ ਭਰੋਸਾ ਸੀ ਜਿਹੜਾ ਭੇਜ ਰਿਹਾ ਆਪਣੇ ਪ੍ਰਬੰਧ ਤੇ ਫਿਰ ਉਹ ਆਪ भजन ਸੁਣਾਉਂਦੇ ਬੜਾ ਲੰਬਾ ਮੈਂ ਇਸ਼ਾਰਾ ਹੀ ਦੇ ਦੇ ਉਹ ਕਹਿੰਦੇ ਮੈਂ ਲੁਧਿਆਣੇ ਤੱਕ ਬੱਸ ਖੜੀ ਜੇਕਰ ਆਉਂਦਾ ਤੇ ਰਾਤ ਪੈਣ ਵਾਲੀ ਸੀ ਉੱਥੇ ਰੁਕੇ ਕਹਿੰਦੇ ਲੁਧਿਆਣਿਆਂ ਦੀਆਂ ਸੰਗਤਾਂ ਨੇ ਫੁੱਲ ਕਰਾ ਦਿੱਤੀ ਆਪੋ ਸਾਧਾ ਇਤਰਾ ਹੀ ਤੁਰਿਆ ਗਿਆ ਇਤਰਾ ਹੀ ਅੱਗੋਂ ਦੀ ਅੱਗੋਂ ਵਿੱਚ ਬੱਸ ਖਰਾਬ ਹੀ ਹੋ ਗਈ 11 ਰੁਪਏ ਵੀ ਲੱਗੇ ਅੱਗੋਂ ਦੀ ਅੱਗੋਂ ਕਹਿੰਦੇ ਮਜ਼ਰਾਦ ਗਏ ਸੋਚਿਆ ਕਰੀਏ ਕੀ ਗੁਰਦੁਆਰਾ ਬਣਾ ਬਣਾ ਪੈਸਾ ਇੱਕ ਨਹੀਂ ਜੇਬ ਚ ਗੱਜ ਕੇ ਆਪੋ ਸਾਧਾ ਬਾਬਾ ਹੀ ਵਰਤੋ ਉਹ ਜਦੋਂ ਉੱਥੋਂ ਦੇ ਪ੍ਰੇਮੀਆਂ ਨੂੰ ਮਿਲ ਕੇ ਇਕੱਠ ਰੱਖਿਆ ਇਹ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਰਹੇ। ਉਸ ਗੁਰਦਾਰੇ। ਉੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਜੀ ਤੇ ਉਹ ਪ੍ਰਬੰਧਕਾਂ ਨੇ ਕਿਹਾ ਸੀ ਬਣਾਓ। ਉੱਥੋਂ ਦੇ ਲੀਡਰ ਵਿੱਚ ਸੰਗਤਾਂ ਵੀ ਸਨ। ਇੱਕ ਪ੍ਰੋਗਰਾਮ ਰੱਖਿਆ। ਤੇ ਸਟੇਜ ਤੇ ਬੈਠੇ ਬੈਠੇ ਪਾਬਾ ਸੁਦੇਸ਼ ਜੀ ਦੇ ਮੋਖ ਚੋਂ ਨਿਕਲਿਆ। ਖੁਸ਼ੀ ਦੇ ਨਾਲ ਜਿਨੇ ਵੰਗ ਲਾਣੀ ਵੰਗ ਲਾ ਕੇ ਦੇ ਜੋ ਆਕੋ ਸਾਥ। ਜਿਨੇ ਮੁੰਦਰੀ ਲਾਣੀ ਮੁੰਦਰੀ ਦੇ। ਟੋਪਸ ਲਾਣੇ ਟੋਪਸ। ਪਰ ਵਰਤ ਦਾ ਮਗਰ ਭਰੋਸਾ ਵੇ ਜਦੋਂ ਇੰਨੀ ਸੋਨੇ ਦੀ ਢੇਰੀ ਲੱਗ ਗਈ ਵਾਹਿਗੁਰੂ ਜਾਣੇ 2 ਕਿਲੋ ਕਿਲੋ 3 ਕਿਲੋ 4 ਕਿਲੋ ਕਿ ਇਹਨੇ ਕੁਝ ਲਾਤਾ ਕਿ ਇਹਨੇ ਕੋਈ ਬਾਬਾ ਸੁਦੇਸ਼ ਸਿੰਘ ਆਪ ਹੱਥ ਨਹੀਂ ਰਾਇਆ ਉੱਥੋਂ ਦੇ ਮੈਂਬਰਾਂ ਦੀ ਪੰਜਾਂ ਦਹਾਂ ਦੀ ਕਮੇਟੀ ਬਣਾਤੀ ਸੋਨਾ ਤੁਸੀਂ ਰੱਖੋ ਤੁਸੀਂ ਹਿਸਾਬ ਰੱਖੋ ਤੁਸੀਂ ਵੇਚੋ ਅਸੀਂ ਸਿਰਫ ਗੁਰਦੁਆਰਾ ਬਣਾਵਾਂਗੇ ਪਾਇਆ ਦਾ ਸਾਫ ਤੁਸੀਂ ਰੱਖੋ ਉਹ ਫਿਰ ਬੱਚਿਆਂ ਨੂੰ ਸੁਣਾ ਦੇ ਕਹਿੰਦੇ ਚੰਦ ਮਹੀਨਿਆਂ ਜੋ ਗੁਰਦੁਆਰਾ ਲੱਖਾਂ ਕਰੋੜਾਂ ਰੁਪਏ ਲਾ ਕੇ ਤਿਆਰ ਹੋ ਗਿਆ ਤੇ ਹੈਗਾ ਸਾਰਾ 1700ਈ ਇਹਗਾ 1700ਈ ਗੁਰੂ ਅਰਜਨ ਦੇਵ ਜੀ ਕਹਿੰਦੇ ਜਿਹੜਾ ਸਿੱਖ ਭਾਈ ਪੈੜਾ ਭਾਈ ਮੁਖਾ ਕੋ ਮੂਰਤ ਨਹੀਂ ਕੱਢਿਆ ਉਹtheta ਤਾਰ ਨਹੀਂ ਵੇਖੀ ਇਹ ਮੇਰੇ ਅਨੰਦ ਭਗਤ ਨੇ ਸਿਰਫ ਅੱਜ ਦਾ ਵਿਸ਼ਾ ਸੁਣਿਆ ਕਿਉਂਕਿ ਬਿਲਕੁਲ ਪਤਲੀ ਧਾਰ ਦਾ ਵਜਨ ਹੈ ਅਸੀਂ ਹੋਰ ਮਤਾਂ ਦੀਆਂ ਪੁਸਤਕਾਂ ਪੜ੍ਹੀਏ ਇਹ ਬਲ ਗੁਣ ਜਿਹੜਾ ਅੰਦਰਲਾ ਮਗਤਾ ਵੜਨਾ ਹੈ ਨਾ ਉਹ ਗੁਰਬਾਣੀ ਦਾ ਹੈ ਮੈਂ ਦੁਆਰਾ ਬੋਲ ਰਿਹਾ ਦੂਜੇ ਮਤਾਂ ਦੀਆਂ ਪੁਸਤਕਾਂ ਵਿਦਿਆ ਪੜਨੀ ਪਰ ਭਰੋਸਾ ਦ੍ਰਿੜ ਗੁਰਬਾਣੀ ਅਕਾਲ ਪੁਰਖ ਤੇ ਰੱਖਣਾ ਗੱਜ ਕੇ ਆਖੋ ਸਤਿਨਾਮ ਵਾਹਿਗੁਰੂ